ਵੇਰੇ ਸੇਰੇ ਸੈਰ ਤੇ ਨਿਕਲੇ ਪ੍ਰੋਫੈਸਰ ਨੂੰ ਕਾਰ ਦੇ ਵਿੱਚ ਸਵਾਰ ਤਿੰਨ ਅਣਪਛਾਤੇ ਲੋਕਾਂ ਦੇ ਵੱਲੋਂ ਅਗਵਾ ਕਰ ਲਿਆ। ਮੁਲਜ਼ਮਾ ਨੇ ਪ੍ਰੋਫੈਸਰ ਦੀ ਕੁੱਟਮਾਰ ਕੀਤੀ ਅਤੇ ਲੁੱਟਮਾਰ ਵੀ ਕੀਤੀ ਹੈ। ਮੋਬਾਈਲ ਫੋਨ ਤੇ ਰਹਿੰ ਹੀ ਆਨਲਾਈਨ ਪੈਸੇ ਟਰਾਂਸਫਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮਾ ਨੇ ਉਸ ਨੂੰ ਰਾਤ ਦੇ ਸਮੇਂ ਗੁਨੀਆਣਾ ਤੇ ਪਿੰਡ ਖਿਆਲੀ ਦੇ ਨੇੜੇ ਸੜਕ ਦੇ ਕਿਨਾਰੇ ਸੁੱਟ ਦਿੱਤਾ ਅਤੇ ਫਰਾਰ ਹੋ ਗਏ। ਪਿੰਡ ਵਾਸੀ ਨੇ ਉਸ ਨੂੰ ਮੈਕਸਾ ਹਸਪਤਾਲ ਤੱਕ ਕਰਵਾਇਆ। ਇਹ ਮਾਮਲਾ ਸਥਾਨਕ ਸੇਵਾਵਾਂ ਨੇ ਹੈਂਡਲ ਕੀਤਾ ਤੋਂ ਬਾਅਦ ਮਹਿਨਤ। ਕਿ ਬੰਦੇ ਦਾ ਕੁਈਆ ਯਾਰ ਹੈ तकरीबन 20-30 ਸਾਲ ਦੇ ਲੜਕੇ ਸੀ ਇਹਦੇ ਸਰ ਨੂੰ ਦੋ ਇਹ ਤੁਹਾਨੂੰ ਕਸੇ ਬਿਟੇ ਲੰਬੇ 6 ਫੁੱਟ ਦੇ ਹੁੰਗੇ ਇਹ ਘੱਟ 5 ਅੱਧ 6 ਦੇ ਪ੍ਰਾਇਤ ਹੋ ਗਏ ਰਾਣੀ ਕਿਦਾਂ ਨਾਲ ਤੁਹਾਡੇ ਵਰਗਾ ਕਿ ਬੁਰਾ ਸਰ ਇਹ ਵਾਰਦਾਤ ਵੀ ਇੱਕ ਪ੍ਰੋਫੈਸਰ ਨੂੰ ਕਿਡਨਾਪ ਕੀਤਾ ਗਿਆ ਹੈਗਾ ਪਰ ਸਿਕੁੰਡੀ ਕੋਸ਼ਿਸ਼ ਕੀਤੀ ਕਿ ਕੀ ਮਾਮਲਾ ਕਿ ਇਦਾਂ ਜੀ ਪਰਸੋਂ ਸਵੇਰ ਦੀ ਇਹ ਵਾਰਦਾਤ ਹੈਗੀ ਆ ਇਹ ਜਿਹੇ ਪ੍ਰੋਫੈਸਰ ਜਿਹੜੇ ਹੈਗੇ ਲੋਕਲ ਰਾਮਪੁਰਾ ਫੂਲ ਦੇ ਰਹਿਣ ਵਾਲੇ ਹੈਗੇ ਇਹ ਸਵੇਰੇ ਜਦੋਂ ਕਾਨੂੰ ਤਕਰੀਬਨ 6 ਵਜੇ ਸੈਰ ਤੇ ਗਏ ਸੀ ਇਹਨਾਂ ਨੇ ਸੈਰ ਕਰਦੇ ਨੇ ਇਹ ਸਕੂਟਰੀ ਤੇ ਗਏ ਸੀ ਇਹਨਾਂ ਨੇ ਫਿਰ ਸਕੂਟਰੀ ਇੱਕ ਟੀਪੁਆਇੰਟ ਤੇ ਲਾ ਕੇ ਆਪਦੇ ਜਦੋਂ ਸੈਰ ਕਰਦੇ ਫੇਰੇ ਸੀ ਤੇ ਇੱਕ ਤਕਰੀਬਨ ਦੋ ਤੋਂ ਤਿੰਨ ਵਿਅਕਤੀ ਦੱਸਦੇ ਨੇ ਜਿਹੜੇ ਚਿੱਟੀ ਕਾਰ ਤੇ ਆਏ ਤੇ ਇਹਨਾਂ ਨੂੰ ਉਹਨਾਂ ਨੇ ਫਿਰ ਜਾਨਕੀ ਉੱਥੇ ਕਿਡਨੈਪ ਕਰਕੇ ਇਹਨਾਂ ਦੇ ਦੱਸਣ ਮੁਤਾਬਕ ਤੇ ਨਾਲ ਲੈ ਗਏ ਨੇ ਕੁੱਟਮਾਰ ਉਹਨਾਂ ਦੀ ਕਰਦੇ ਰਹੇ ਨੇ ਇਹਨਾਂ ਦੇ ਪਾਸ ਫੋਨ ਸੀ ਇਹਨਾਂ ਕੋ ਉਹਦਾ ਪਾਸਵਰਡ ਪੁੱਛਦੇ ਰਹੇ ਆ ਪੈਸੇ ਟ੍ਰਾਂਸਫਰ ਕਹਿੰਦੇ ਆ ਕਿ ਕਰਾਉਂ ਕਰਾਉਣ ਦੀ ਕੋਸ਼ਿਸ਼ ਕਰਦੇ ਸੀ ਕਿਉਂਕਿ ਇਹਨਾਂ ਕੋਈ ਅਨੋ ਐਪ ਹੈਗੀ ਸੀ ਤੇ ਇਹ ਚੀਜ਼ਾਂ ਸਾਰੀਆਂ ਫਿਰ ਇਹਨਾਂ ਨੂੰ ਅਲਟੀਮੇਟਲੀ ਇੱਕ ਜਗ੍ਹਾ ਡ੍ਰੌਪ ਕਰਕੇ ਤੇ ਉਹ ਚਲੇ ਗਿਆ ਹੁਣ ਸਾਨੂੰ ਇਹ ਪਤਾ ਲੱਗਾ ਜੀ ਅਸੀਂ ਯਾਨੀ ਕਿ ਜਾਣ ਲੈ ਕੇ ਪਤਾ ਦੇ ਰਹੇ ਆ ਤੇ ਸਾਡੀਆਂ ਜਿੰਨੀਆਂ ਟੀਮਾਂ ਲੱਗ ਕੇ ਕੰਮ ਤੇ ਲੱਗ ਗਿਆ ਨੇ ਤਾਂ ਜੋ ਇਸ ਨੂੰ ਇਹ ਛੇਤੀ ਛੇਤੀ ਕਰੈਕ ਕਰ ਲਈਏ ਕੰਡੀਸ਼ਨ ਕਿਵੇਂ ਹੈ ਪ੍ਰੋਫੈਸਰ ਜੀ ਕੀ ਨਾਮ ਨੂੰ ਕੀ ਦਾ ਸਰ ਏ ਇਹ কৃষ্ণ ਹੈਗੇ ਜੀ ਕਿ ਮਿਸਟਰ কৃষ্ণ ਤੇ ਕੰਡੀਸ਼ਨ ਡਾਕਟਰ ਦੇਖੋ ਸੱਟਾਂ ਤੇ ਲੱਗੀਆਂ ਹੈਗੀਆਂ ਇਹ ਇੱਕ ਸ਼ੋਲਡਰ ਤੇ ਜਨਨ ਕੀ ਕੁਟਮਤ ਜ਼ਿਆਦਾ ਕੀਤੀ ਉਹਨਾਂ ਨੇ ਕੁੱਟਿਆ ਹੈਗਾ ਬਲੰਟ ਵੈਪਨ ਨਾਲ ਕੁੱਟਿਆ ਹੈਗਾ ਤੇ ਜਿਹੜੀ ਕਹਿੰਦੇ ਸਿਰ 'ਚ ਵੀ ਹਲਕੀ ਜੀ ਜਿੱਦਾਂ ਡਾਕਟਰ ਨੇ ਕਿਹਾ ਇਹ ਹੈਗਾ ਥੋੜੀ ਜੀ ਹੈਗੀ ਬਟ ਮਾਈਨਰ ਹੈ ਤੇ ਫਿਰ ਇਹਦੇ ਇੱਕ ਸ਼ੋਲਡਰ ਤੇ ਵੀ ਫ੍ਰੈਕਚਰ ਦੱਸਿਆ ਜਾ ਰਿਹਾ ਸਰ ਕਿੰਨੇ ਬੰਦੇ ਦੱਸ ਰਿਹਾ ਤੇ ਕਿੱਥੇ ਸੱਟੇ ਗਏ ਉਹਨੂੰ ਇਹ ਦੋ ਤੋਂ ਤਿੰਨ ਬੰਦੇ ਦੱਸ ਰਹੇ ਹੈਗੇ ਆ ਤੇ ਇਹਨਾਂ ਨੂੰ ਕਿ ਪਿੰਡ ਖੈਲੀ ਕਲਾਂ ਦੇ ਜਿਹੜੇ ਹੈਗੇ ਸਰਪੰਚ ਸਾਹਿਬ ਉਹਨਾਂ ਦੇ ਅਲਟੀਮੇਟਲੀ ਕਿਸੇ ਰਾਹਗੀਰ ਨੇ ਉੱਥੇ ਤੱਕ ਜਿਹੜਾ ਹੈਗਾ ਪਹੁੰਚਾਤਾ ਉਹਨਾਂ ਨੇ ਗਾਂ ਇਹਨਾਂ ਦੇ ਘਰ ਦੇ ਅੰਦਰ ਦੱਸਿਆ ਹੈਗਾ ਉਹ ਫਿਰ ਇੱਥੇ ਮੈਕਸ ਲਿਆ ਇਹਨਾਂ ਨੂੰ